ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Punjab Fact ਉੱਤੇ। ਦੋਸਤੋ, ਅੱਜ ਗੱਲਬਾਤ ਕਰਾਂਗੇ ਮਨਬੀਰ ਸਿੰਘ ਚਹੇੜੂ ਹੋਰਾਂ ਬਾਰੇ। ਉਹਨਾਂ ਦਾ ਕੀ ਜੀਵਨ ਸੀ, ਕਿਵੇਂ ਉਹ ਜਿਊਏ, ਇਹਦੇ ਬਾਰੇ ਤੁਹਾਨੂੰ ਜਾਣਕਾਰੀ ਦਵਾਂਗੇ। ਸੋ ਵੀਡੀਓ ਬਾ ਕਮਾਲ ਹੋਣ ਵਾਲੀ ਹੈ, ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਭਾਊ ਦਲਜੀਤ ਸਿੰਘ ਦੱਸਦੇ ਨੇ, ਕਹਿੰਦੇ ਵੀ ਇਹਨਾਂ ਦਾ ਪਰਿਵਾਰ ਇਲਾਕੇ ਵਿੱਚ ਮੰਨਿਆ ਪਰਮੰਨਿਆ ਪੰਥ ਪ੍ਰਸਤ ਗੁਰਸਿੱਖ ਪਰਿਵਾਰ ਸੀ ਅਤੇ ਪਹਿਲਾਂ ਤੋਂ ਹੀ ਦਮਦਮੀ ਟਕਸਾਲ ਨਾਲ ਸੰਬੰਧਿਤ ਸਨ। ਇਹ ਮਨਵੀਰ ਸਿੰਘ 1984 ਤੋਂ ਪਹਿਲਾਂ ਹੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਸੇਵਾ ਵਿੱਚ ਸੀ, ਪਰ ਹਮਲੇ ਵੇਲੇ darbar sahib ਤੋਂ ਬਾਹਰ ਸੀ। ਟਕਸਾਲ ਵਿੱਚ ਮਨਵੀਰ ਸਿੰਘ ਦਾ ਬੜਾ ਸਤਿਕਾਰ ਸੀ। ਇਹ ਦਰਸ਼ਨੀ ਤੇ ਚੜ੍ਹਦੀ ਕਲਾ ਵਾਲਾ ਸਿੰਘ ਸੀ। darbar sahib ਦੀ ਜੰਗ ਤੋਂ ਬਾਅਦ ਇਸ ਨੇ ਨੱਠ ਭੱਜ ਕਰਕੇ ਮਿਹਨਤ ਕਰਕੇ ਸਿੰਘਾਂ ਦੀ ਜਥੇਬੰਦੀ ਬਣਾਈ, ਜਿਸ ਨੇ ਬਾਬਾ ਠਾਕਰ ਸਿੰਘ ਨਾਲ ਸਹਿਯੋਗ ਕਰਕੇ ਦਮਦਮੀ ਟਕਸਾਲ ਨੂੰ ਫੇਰ ਜਥੇਬੰਦ ਕੀਤਾ। ਸਿੱਖ ਸਟੂਡੈਂਟ ਫੈਡਰੇਸ਼ਨ ਨੂੰ ਦੁਬਾਰਾ ਹੋਂਦ ਵਿੱਚ ਲਿਆਂਦਾ, ਯੂਨਾਈਟਿਡ ਅਕਾਲੀ ਦਲ ਦੀ ਸਥਾਪਤੀ ਕੀਤੀ, ਮਹਿਤਾ ਚੌਂਕ ਵਿਖੇ ਸ਼ਹੀਦੀ ਕਾਨਫਰੰਸ ਅਤੇ ਸਰਬੱਤ khalsa ਸੱਦਣਾ ਅਤੇ ਉਸ ਵਿੱਚ ਪੰਥਕ ਕਮੇਟੀ ਤੇ ਕਮਾਂਡੋ ਫੋਰਸ ਦਾ ਐਲਾਨ ਕਰਨਾ, ਇਹਨਾਂ ਕੰਮਾਂ ਵਿੱਚ ਮਨਵੀਰ ਸਿੰਘ ਦੀ ਮੋਢੀ ਭੂਮਿਕਾ ਸੀ। ਉਸ ਨੇ ਬਲਬੀਰ ਸਿੰਘ ਹੁਸ਼ਿਆਰਪੁਰ, ਉਸਮਾਨ ਵਾਲਾ, ਧੰਨਾ ਸਿੰਘ, ਬਾਬਾ ਦਲੀਪ ਸਿੰਘ, ਗੁਰਨਾਮ ਸਿੰਘ, ਬਲਵਿੰਦਰ ਸਿੰਘ, ਕਮਰਜੀਤ ਸਿੰਘ ਸੁਲਤਾਨਵਿੰਡ, ਚਰਨਜੀਤ ਸਿੰਘ ਤਲਵੰਡੀ, ਮਥੁਰਾ ਸਿੰਘ, ਗੁਰਬਚਨ ਸਿੰਘ ਮਾਨੋਚਾਹਲ, ਅਰੂੜ ਸਿੰਘ ਨੂੰ ਇਕੱਠੇ ਕਰਕੇ ਸਰਗਰਮੀ ਸ਼ੁਰੂ ਕੀਤੀ। ਉਸ ਵਕਤ ਦਾ ਇਹਨਾਂ ਦਾ ਬਹੁਤ ਅਹਿਮ ਯੋਗਦਾਨ ਸੀ, ਕਿਉਂਕਿ ਜੰਗੀ ਸਿੰਘ ਹੋਣ ਦੇ ਬਾਵਜੂਦ ਸਾਰੇ ਸਿੰਘਾਂ ਨੂੰ ਲੱਭ-ਲੱਭ ਕੇ ਮਿਲੇ ਤੇ ਉਹਨਾਂ ਨੂੰ ਸੂਤਰਬੱਧ ਕੀਤਾ ਇਹਨਾਂ ਨੇ। ਸਰਬੱਤ ਖਾਲਸੇ ਵਿੱਚ ਮਨਵੀਰ ਸਿੰਘ ਨੂੰ ਖਾਲਿਸਤਾਨ ਕਮਾਂਡੋ ਫੋਰਸ ਦਾ ਹਰੀ ਸਿੰਘ ਦੇ ਨਾਂ ਥੱਲੇ ਜਰਨਲ ਬਣਾਇਆ ਗਿਆ। ਫਿਰ ਇਹਨਾਂ ਨੇ ਹਥਿਆਰਾਂ ਦਾ ਪ੍ਰਬੰਧ ਕੀਤਾ ਤੇ ਕਈ ਕੰਮ ਕਮਾਂਡੋ ਫੋਰਸ ਦੇ ਨਾਂ ਥੱਲੇ ਕੀਤੇ ਸਨ। 1986 ਵਿੱਚ ਇਹਨਾਂ ਨੇ ਜਲੰਧਰ ਕਚਹਿਰੀ ਵਿੱਚ ਜਨਰਲ ਲਾਭ ਸਿੰਘ ਨੂੰ ਛੁਡਵਾਇਆ ਅਤੇ ਫਿਰ ਉਹਨਾਂ ਨੂੰ ਕਮਾਂਡੋ ਫੋਰਸ ਦਾ ਮੁਖੀ ਬਣਾ ਦਿੱਤਾ ਸੀ। ਮੈਂ ਮਨਵੀਰ ਸਿੰਘ ਨੂੰ 5-6 ਵਾਰ ਚਾਚਾ ਮਥੁਰਾ ਸਿੰਘ ਦੇ ਨਾਲ ਮਿਲਿਆ। ਉਸ ਨੇ ਸਾਨੂੰ ਦੁਆਬੇ ਵਿੱਚ 5-6 ਠਾਰਾਂ ਦਿੱਤੀਆਂ। ਉਹਨਾਂ ਨੇ ਜਿੰਨੇ ਵੀ ਕੰਮ ਕੀਤੇ ਬੜੇ ਜ਼ੋਰ ਅਤੇ ਸ਼ਾਨ ਨਾਲ ਕੀਤੇ। ਇੱਕ ਵਾਰ ਕਪੂਰਥਲੇ ਵਿੱਚ ਖੁੱਲ੍ਹੀ ਜੀਪ ਅਤੇ ਕਮਾਂਡੋ ਫੋਰਸ ਲਿਖਾ ਕੇ ਹਮਲਾ ਕੀਤਾ। ਹਰ ਹਮਲੇ ਵਿੱਚ ਉਹ ਆਪ ਅੱਗੇ ਹੋ ਕੇ ਤੁਰਦੇ ਸਨ। ਮੈਨੂੰ ਜਦੋਂ ਵੀ ਮਿਲਿਆ ਤਾਂ ਮੈਨੂੰ ਇੰਝ ਹੀ ਲੱਗਿਆ ਕਿ ਉਹ ਬਹੁਤ ਕਾਹਲੀ ਵਿੱਚ ਹੈ। ਉਸ ਤੋਂ ਆਰਾਮ ਨਾਲ ਬੈਠਿਆ ਨਹੀਂ ਸੀ ਜਾਂਦਾ। ਉਸ ਨੂੰ ਸਦਾ ਹੀ ਜਥੇਬੰਦੀ ਦੇ ਕੰਮ ਦਾ ਫਿਕਰ ਰਹਿੰਦਾ ਸੀ। ਖਾਣ ਪੀਣ ਦੀ ਕੋਈ ਪਰਵਾਹ ਨਹੀਂ ਸੀਗੀ। ਸੰਨ 84 ਤੋਂ ਬਾਅਦ ਆਪਣੀ ਸ਼ਹਾਦਤ ਤੱਕ ਜਿੰਨੀ ਦੇਰ ਜੀਵੇ ਸਦਾ ਤਿਆਰ ਬਰ ਤਿਆਰ ਕਮਰ ਕਸੇ ਵਿੱਚ ਹੀ ਰਿਹਾ। ਉਹ ਸਦਾ ਜਾਂ ਤਾਂ ਕੋਈ ਕੰਮ ਕਰ ਰਿਹਾ ਹੁੰਦਾ ਸੀ ਜਾਂ ਕਿਸੇ ਕੰਮ ਬਾਰੇ ਸੋਚ ਰਿਹਾ ਹੁੰਦਾ ਸੀ। ਇੱਕ ਵਾਰ ਜਲੰਧਰ ਇਕੱਠੇ ਹੋਏ ਤੇ ਦੁਪਹਿਰੇ ਬਹੁਤ ਗਰਮੀ ਸੀ, ਅਸੀਂ ਪਏ ਸੀਗੇ। ਮਨਵੀਰ ਸਿੰਘ ਅਤੇ ਬਲਬੀਰ ਸਿੰਘ ਮੋਟਰਸਾਈਕਲ ਤੇ ਆਏ ਤੇ ਸਾਰਿਆਂ ਨੇ ਕਿਹਾ ਕਿ ਤੁਸੀਂ ਵੀ ਆਰਾਮ ਕਰ ਲਓ। ਬਲਬੀਰ ਸਿੰਘ ਤਾਂ ਲੰਬਾ ਪੈ ਗਿਆ, ਪਰ ਮਨਵੀਰ ਸਿੰਘ ਨੇ ਬੂਟ ਨਹੀਂ ਖੋਲ੍ਹੇ ਤੇ ਉਸੇ ਤਰ੍ਹਾਂ ਸੋਫੇ ਤੇ ਪੈ ਗਏ। ਕੁਝ ਮਿੰਟ ਹੀ ਸੁੱਤਾ, ਫਿਰ ਉੱਠ ਖੜਿਆ ਤੇ ਇਹ ਕਹਿ ਕੇ ਚਲਾ ਗਿਆ ਕਿ ਮੈਂ ਕਿਸੇ ਨੂੰ ਮਿਲਣਾ। ਕਦੇ ਉਹ ਚੋਲੇ ਅਤੇ ਗੋਲ ਦਸਤਾਰ ਵਿੱਚ ਹੁੰਦਾ ਤੇ ਕਦੇ ਜੀਨ ਟੀ-ਸ਼ਰਟ ਵਿੱਚ ਹੁੰਦਾ ਤੇ ਰੇਬੈਨ ਦੀ ਐਨਕ ਲਾਈ ਹੁੰਦੀ। ਕਈ ਕਾਰ, ਮੋਟਰਸਾਈਕਲ, ਕਦੇ ਸਾਈਕਲ। ਜਿੰਨਾ ਚਿਰ ਉਹ ਕਮਾਂਡੋ ਫੋਰਸ ਦਾ ਮੁਖੀ ਰਿਹਾ, ਉਸਨੇ ਜਥੇਬੰਦੀ ਦਾ ਬਹੁਤ ਵਿਸਤਾਰ ਕੀਤਾ।
ਉਹਨਾਂ ਦਿਨਾਂ ਵਿੱਚ ਹਥਿਆਰ ਬਹੁਤ ਘੱਟ ਹੁੰਦੇ ਸਨ। ਹਾਲੇ ਪਾਕਿਸਤਾਨ ਤੋਂ ਹਥਿਆਰ ਨਹੀਂ ਸੀ ਆਉਣ ਲੱਗੇ। ਯੂਪੀ ਤੋਂ ਹਥਿਆਰ ਖਰੀਦਣ ਦਾ ਰਾਬਤਾ ਵੀ ਮਨਵੀਰ ਸਿੰਘ ਨੇ ਹੀ ਬਣਾਇਆ ਸੀ। ਅਸੀਂ ਦਿੱਲੀ ਤੋਂ ਆ ਗਏ ਤੇ ਫਿਰ ਚਾਚਾ ਮਥੁਰਾ ਸਿੰਘ ਤੇ ਲਾਭ ਸਿੰਘ ਨੇ ਮੁੜ ਮਨਵੀਰ ਸਿੰਘ ਨੂੰ ਯੂਪੀ ਜਾਣ ਤੋਂ ਰੋਕ ਦਿੱਤਾ ਤੇ ਕਿਹਾ ਕਿ ਤੂੰ ਮੁਖੀ ਐ, ਸਭ ਥਾਂ ਆਪ ਹੀ ਭੱਜਿਆ ਫਿਰਦਾ, ਆਪਣੀ ਹਿਫਾਜ਼ਤ ਦਾ ਕੁਝ ਦੇਖਦਾ ਹੀ ਨਹੀਂ ਹੈਗਾ। ਫਿਰ ਅਸੀਂ ਸਰਬਜੀਤ ਸਿੰਘ ਬਾੜ ਤੇ ਦੋ ਹੋਰ ਸਿੰਘਾਂ ਨਾਲ ਯੂਪੀ ਗਏ ਤੇ ਉੱਥੇ ਹਫ਼ਤਾ ਕੁ ਰਹੇ ਅਤੇ 4-5 ਵਧੀਆ ਹਥਿਆਰ ਖਰੀਦੇ। ਇਹ ਬੜਾ ਖਤਰੇ ਵਾਲਾ ਕੰਮ ਹੁੰਦਾ ਹੈ ਕਿਉਂਕਿ ਅਸਲੇ ਦੇ ਵਪਾਰੀਆਂ ਦਾ ਪੁਲਿਸ ਨਾਲ ਵੀ ਲੈਣ ਦੇਣ ਹੁੰਦਾ ਹੀ ਹੈ। ਕਮਾਂਡੋ ਫੋਰਸ ਦੇ ਕੰਮਾਂ ਨਾਲ ਇੱਕ ਵਾਰ ਪੁਲਿਸ ਉੱਤੇ ਧਾਕ ਪੈ ਗਈ ਅਤੇ ਜਨਰਲ ਹਰੀ ਸਿੰਘ ਦਾ ਨਾਮ ਮਸ਼ਹੂਰ ਹੋ ਗਿਆ। ਜਨਰਲ ਲਾਭ ਸਿੰਘ ਦੇ ਕਮਾਂਡੋ ਫੋਰਸ ਦੇ ਮੁਖੀ ਬਣਨ ਤੋਂ ਪਹਿਲਾਂ ਸਾਡਾ ਜਥਾ ਕਈ ਕਾਰਵਾਈਆਂ ਕਰ ਚੁੱਕਿਆ ਸੀ। ਦਿੱਲੀ ਦੇ ਦੋਵੇਂ ਹਮਲੇ, ਪਰ ਅਸੀਂ ਕਿਸੇ ਜਥੇਬੰਦੀ ਵਿੱਚ ਨਹੀਂ ਸੀਗੇ। ਅਸੀਂ ਆਜ਼ਾਦ ਰੂਪ ਵਿੱਚ ਹੀ ਵਿਚਰਦੇ ਸਨ ਤੇ ਸਾਡੇ ਸਾਰਿਆਂ ਨਾਲ ਹੀ ਇੱਕੋ ਜਿਹੇ ਸੰਬੰਧ ਸਨ। ਦਮਦਮੀ ਟਕਸਾਲ ਨਾਲ, Sikh Student Federation, commando force, Babbar Khalsa ਨਾਲ ਅਤੇ ਲਿਬਰੇਸ਼ਨ ਫੋਰਸ ਵਾਲਿਆਂ ਨਾਲ ਵੀ। ਜਦੋਂ ਹਾਲੇ ਅਸੀਂ ਰੂਪੋਸ਼ ਨਹੀਂ ਸੀ ਹੋਏ, ਉਦੋਂ ਵੀ ਪੰਥਕ ਸੇਵਾ ਵਿੱਚ ਸਰਗਰਮ ਸੀ। ਮੈਂ ਮਨਵੀਰ ਸਿੰਘ ਨੂੰ ਉਦੋਂ ਵੀ ਦੋ ਵਾਰ ਮਿਲ ਚੁੱਕਿਆ ਸੀ। ਇੱਕ ਵਾਰ ਪ੍ਰੋਫੈਸਰ ਰਜਿੰਦਰਪਾਲ ਸਿੰਘ ਬਰਾਰਾ ਦੇ ਪਿੰਡ ਜਦੋਂ ਯੂਨਾਈਟਿਡ ਅਕਾਲੀ ਦਲ ਨੂੰ ਤਿਆਰ ਕਰਨ ਲਈ ਬੈਠਕਾਂ ਹੋ ਰਹੀਆਂ ਸਨ, ਉਦੋਂ ਇਹਨਾਂ ਨਾਲ ਬਲਬੀਰ ਸਿੰਘ, ਬਾਬਾ ਬਲਵਿੰਦਰ ਸਿੰਘ ਬਾਠ, ਤਰਲੋਚਨ ਸਿੰਘ ਰੋਡੇ ਹੁੰਦੇ ਸਨ। ਅਸੀਂ ਸਾਰਾ ਦਿਨ ਉੱਥੇ ਇਕੱਠੇ ਰਹੇ। ਸਾਨੂੰ ਨਹੀਂ ਸੀ ਪਤਾ ਕਿ ਇਹ ਜੰਗੀ ਸਿੰਘ ਹੈ। ਅਸੀਂ ਸਿੱਖ ਸਿਆਸਤ ਬਾਰੇ ਗੱਲਾਂ ਕਰਦੇ ਰਹੇ। ਇੱਕ ਵਾਰ ਮਾਡਲ ਗ੍ਰਾਮ ਲੁਧਿਆਣਾ ਵਿੱਚ ਕਿਸੇ ਠਾਹਰ ਤੇ ਬੈਠੇ ਸੀ ਅਤੇ ਇਹ ਦੋ ਸਿੰਘ ਵੀ ਆ ਗਏ। ਇੱਥੇ ਠਾਹਰ ਵਾਲੇ ਸਿੰਘ ਨੇ ਆਪਣੀ ਲਾਇਸੈਂਸੀ 12 ਬੋਰ ਰਿਪੀਟਰ ਬੰਦੂਕ ਦਿਖਾਈ, ਜਿਸ ਵਿੱਚੋਂ 5 ਗੋਲੀਆਂ ਲਗਾਤਾਰ ਚੱਲ ਜਾਂਦੀਆਂ ਸਨ। ਉਹ ਹਥਿਆਰ ਦੇਖ ਕੇ ਮਨਵੀਰ ਸਿੰਘ ਬਹੁਤ ਜ਼ਿਆਦਾ ਖੁਸ਼ ਹੋਇਆ। ਜਿੰਨਾ ਚਿਰ ਉੱਥੇ ਰਿਹਾ, ਆਪਣੇ ਕੋਲ ਫੜੀ ਰੱਖੀ ਉਹਨੇ। ਮੈਨੂੰ ਹਲੇ ਵੀ ਯਾਦ ਹੈ ਕਿ ਇਹਨਾਂ ਦੇ ਚਲੇ ਜਾਣ ਤੋਂ ਬਾਅਦ ਅਸੀਂ ਆਪਸ ਵਿੱਚ ਇਹ ਗੱਲ ਕਰਦੇ ਰਹੇ ਕਿ ਇਹ ਸਿੰਘ ਨੂੰ ਸ਼ਸਤਰ ਨਾਲ ਕਿੰਨਾ ਜ਼ਿਆਦਾ ਪਿਆਰ ਹੈ। ਬਾਅਦ ਵਿੱਚ ਇਹੋ ਜਿਹੀ ਬੰਦੂਕ ਇਹਨਾਂ ਨੇ ਵੀ ਕਿਤੋਂ ਹਾਸਲ ਕਰ ਲਈ ਸੀ। darbar sahib ਉੱਤੇ ਹਮਲੇ ਤੋਂ ਪਹਿਲਾਂ ਸੰਤਾਂ ਨੇ ਬਖਸ਼ੀਸ਼ ਸਿੰਘ ਤੇ ਲਾਭ ਸਿੰਘ ਨੂੰ ਦਿੱਲੀ ਵਾਲੇ ਕੰਮ ਲਈ ਕੁਝ ਹਥਿਆਰ ਦਿੱਤੇ ਸਨ ਅਤੇ ਉਹਨਾਂ ਵਿੱਚ ਇੱਕ ਰਿਵਾਲਵਰ ਸੰਤਾਂ ਦੇ ਨਾਲ ਦਾ ਸੀ ਤੇ ਉਹਨਾਂ ਨੇ ਆਪ ਦਿੱਤਾ ਸੀ। 38 ਸਪੈਸ਼ਲ ਲਾਲ ਮੁੱਠ ਵਾਲਾ ਸੀ ਉਹ। ਰਬੈਰੋ ਉੱਤੇ ਹਮਲਾ ਅਤੇ ਲਾਭ ਸਿੰਘ ਨੂੰ ਛੁਡਾਉਣ ਦਾ ਸਾਰਾ ਕੰਮ ਮਨਵੀਰ ਸਿੰਘ ਨੇ ਅੱਗੇ ਹੋ ਕੇ ਕੀਤਾ। ਮਨਵੀਰ ਸਿੰਘ ਜਿੰਨਾ ਚਿਰ ਰਿਹਾ, ਟਕਸਾਲ ਵਿਚਲੇ ਅਲੱਗਾ ਅਲੱਗਾ ਗਰੁੱਪ ਇਕੱਠੇ ਹੀ ਰਹੇ। ਉਹਦੇ ਫੜੇ ਜਾਣ ਤੋਂ ਬਾਅਦ ਬਾਬਾ ਮਾਨੋ ਚਾਹਲ, ਸੁਖਦੇਵ ਸਿੰਘ ਸਖੀਰਾ, ਅਰੁੜ ਸਿੰਘ, ਅਵਤਾਰ ਸਿੰਘ ਬ੍ਰਹਮਾ ਅਤੇ ਵਸਣ ਸਿੰਘ ਜੱਫਰਵਾਲ ਨੇ ਅਲੱਗ-ਅਲੱਗ ਰਾਹ ਚੁਣ ਲਏ। ਮਨਵੀਰ ਸਿੰਘ ਦਾ ਸਰੀਰ ਬਹੁਤ ਫੁਰਤੀਲਾ ਤੇ ਤਾਕਤਵਰ ਸੀ ਤੇ ਜੰਗੀ ਝਪਟਾਂ ਵਿੱਚ ਉਹ ਬਹੁਤ ਮਾਹਰ ਸੀ। ਜੰਗ ਦੀ ਰਣਨੀਤੀ ਵਿੱਚ ਉਹਦੀ ਪੂਰੀ ਪਕੜ ਸੀ। ਜਿੰਨਾ ਚਿਰ ਉਹ ਜੰਗ ਦੇ ਮੈਦਾਨ ਵਿੱਚ ਹਾਜ਼ਰ ਰਿਹਾ, ਹਰ ਘਟਨਾ ਵਿੱਚ ਉਹਦੀ ਛਾਪ, ਛੂਹ ਤੇ ਭੂਮਿਕਾ ਸੀ। ਉਹ ਵਿਦਵਾਨਾਂ ਤੇ ਰਾਜਨੀਤਿਕ ਸ਼ਖਸੀਅਤਾਂ ਦਾ ਸਤਿਕਾਰ ਕਰਦਾ ਸੀ। ਖਾਲਿਸਤਾਨ ਦਾ ਪੱਕਾ ਹਮਾਇਤੀ ਸੀ। 1985 ਵਿੱਚ ਚੋਣਾਂ ਦੇ ਵਿਰੋਧ ਵਿੱਚ ਉਹਦੀ ਮੁੱਖ ਭੂਮਿਕਾ ਸੀ। ਉਹਦਾ ਵਿਚਾਰ ਸੀ ਕਿ ਜੇ ਪੰਥ ਇਸ ਵਕਤ ਚੋਣਾਂ ਦੀ ਖੇਡ, ਜੋ ਕਿ ਸਰਕਾਰ ਦਾ ਹੀ ਇੱਕ ਹਿੱਸਾ ਹੈ, ਉਹਦੇ ਵਿੱਚ ਆਉਂਦਾ ਹੈ ਤਾਂ ਖਾਲਿਸਤਾਨ ਲਈ ਹਥਿਆਰਬੰਦ ਸੰਘਰਸ਼ ਅੱਗੇ ਨਹੀਂ ਤੁਰੇਗਾ।
ਬਹੁਤ ਸਾਰੇ singh ਉਸ ਨੂੰ ਬਹੁਤ ਵਾਰ ਆਪਣੀ ਹਿਫਾਜ਼ਤ ਦਾ ਖਿਆਲ ਰੱਖਣ ਲਈ ਕਹਿੰਦੇ ਸਨ, ਪਰ ਉਸ ਨੂੰ ਸੰਘਰਸ਼ ਦੀ ਇੰਨੀ ਖਿੱਚ ਸੀ ਕਿ ਉਹ ਕਦੇ ਵੀ ਕੋਈ ਸੰਕੋਚ ਨਹੀਂ ਸੀ ਕਰਦਾ ਤੇ ਦਿਨ ਰਾਤ ਸਰਗਰਮ ਰਹਿੰਦਾ ਸੀ। ਇਸ ਕਾਰਨ ਹੀ ਜਲੰਧਰ ਵਿੱਚ ਮੇਜਰ ਬਲਦੇਵ singh ਘੁੰਮਣ ਦੇ ਘਰ ਤੋਂ ਫੜਿਆ ਗਿਆ। ਇਹ ਫੜ ਕਿਵੇਂ ਹੋਇਆ ਤੇ ਕਿਸ ਨੇ ਫੜਾਇਆ, ਇਹ ਹਾਲੇ ਵੀ ਯਕੀਨ ਨਾਲ ਨਹੀਂ ਕਿਹਾ ਜਾ ਸਕਦਾ। ਫੜੇ ਜਾਣ ਮਗਰੋਂ ਮਨਵੀਰ singh ਨਾਲ ਕੀ ਹੋਇਆ, ਸਰਕਾਰ ਨੇ ਕਦੇ ਵੀ ਨਹੀਂ ਦੱਸਿਆ। ਸਾਨੂੰ ਇਹ ਜ਼ਰੂਰ ਪਤਾ ਹੈ ਕਿ ਜਦੋਂ 1988 ਵਿੱਚ ਜਸਵੀਰ singh ਰੋਡੇ ਰਿਹਾ ਹੋਇਆ ਤੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਬਣਿਆ, ਤਾਂ ਉਸ ਦਾ ਕਹਿਣਾ ਸੀ ਕਿ ਸਰਕਾਰ ਕੋਲ ਮਨਵੀਰ singh ਸਮੇਤ ਹੋਰ ਕਈ ਸਿੰਘਾਂ ਦਾ ਕੁਝ ਪਤਾ ਲੱਗਿਆ ਹੈ ਕਿ ਉਹ ਸਹੀ ਸਲਾਮਤ ਨੇ। ਜੇ ਸਰਕਾਰ ਨਾਲ ਗੱਲਬਾਤ ਹੋਵੇ ਤਾਂ ਸਰਕਾਰ ਉਹਨਾਂ ਨੂੰ ਛੱਡ ਸਕਦੀ ਹੈ। ਇਸ ਵਿੱਚ ਕਿੰਨੀ ਕੁ ਸੱਚਾਈ ਹੈ, ਕੁਝ ਕਿਹਾ ਨਹੀਂ ਜਾ ਸਕਦਾ, ਪਰ ਬਾਅਦ ਵਿੱਚ ਸਾਨੂੰ ਵੀ ਆਪਣੇ ਪੁਲਿਸ ਵਿਚਲੇ ਕੁਝ ਸੂਤਰਾਂ ਤੋਂ ਪਤਾ ਲੱਗਿਆ ਕਿ ਆਈਬੀ ਨੇ ਦਿੱਲੀ ਵਿਖੇ ਇਹੋ ਜਿਹੇ ਕੁਝ ਚੋਟੀ ਦੇ ਸਿੰਘਾਂ ਨੂੰ ਗੁਪਤ ਕੈਦ ਵਿੱਚ ਰੱਖਿਆ ਹੋਇਆ ਹੈ, ਤਾਂ ਜੋ ਇਹਨਾਂ ਸਿੰਘਾਂ ਦੇ ਹੌਲੀ-ਹੌਲੀ ਹੌਸਲੇ ਤੋੜ ਦਿੱਤੇ ਜਾਣ ਜਾਂ ਫਿਰ ਕਿਤੇ ਸੰਘਰਸ਼ ਨਾਲ ਸਮਝੌਤਾ ਹੁੰਦਾ ਹੈ ਤਾਂ ਇਹਨਾਂ ਨੂੰ ਭਾਰ ਵਧਾਉਣ ਲਈ ਵਰਤਿਆ ਜਾਵੇ। ਜਿਹੜੇ singh ਦਿੱਲੀ ਵਿੱਚ ਆਈਬੀ ਦੀ ਕੈਦ ਲਾਲ ਕਿਲੇ ਦੇ ਥੱਲੇ ਪੁਰਾਣੀ ਜੇਲ੍ਹ ਵਿੱਚ ਸਨ, ਉੱਥੇ ਉਹਨਾਂ ਦੀ ਹਾਲਤ ਬਹੁਤ ਤਰਸਯੋਗ ਸੀ। ਉਹਨਾਂ ਵਿੱਚੋਂ ਬਹੁਤਿਆਂ ਨੂੰ ਟੀਬੀ ਹੋ ਗਈ ਸੀ ਤੇ ਉਹਨਾਂ ਨੂੰ ਲੰਬੇ ਸਮੇਂ ਵਿੱਚ ਸਰੀਰਕ ਅਤੇ ਮਾਨਸਿਕ ਤਸ਼ੱਦਦ ਨਾਲ ਲਗਾਤਾਰ ਥੋੜ੍ਹਾ-ਥੋੜ੍ਹਾ ਮਾਰਿਆ ਗਿਆ। ਇੱਕ singh ਜੋ ਕੁਝ ਸਮਾਂ ਕੈਦ ਵੀ ਰਿਹਾ, ਉਸਨੇ ਇਹ ਗੱਲ ਦੀ ਤਸਦੀਕ ਕੀਤੀ ਸੀ ਕਿ ਜਦੋਂ ਮੈਂ ਪੁਲਿਸ ਦੀ ਗੱਲ ਮੰਨ ਨਹੀਂ ਸੀ ਰਿਹਾ ਤਾਂ ਉਹਨਾਂ ਨੇ ਤੋੜਨ ਲਈ ਮੈਨੂੰ ਮਨਵੀਰ singh ਦੀ ਹਾਲਤ ਵਿਖਾਈ ਕਿ ਆਹ ਆਪਣੇ ਜਰਨੈਲ ਨੂੰ ਦੇਖ ਲੈ। ਉਹ singh ਦੇ ਕਹਿਣ ਮੁਤਾਬਕ ਉਸ ਵੇਲੇ ਮਨਵੀਰ singh ਦੀ ਸਰੀਰਕ ਹਾਲਤ ਬਹੁਤ ਮਾੜੀ ਸੀ, ਬਹੁਤ ਬਿਮਾਰ ਸੀ, ਅੱਖਾਂ ਖਰਾਬ ਸਨ ਅਤੇ ਇੱਕ ਹੱਥ ਕੱਟਿਆ ਹੋਇਆ ਸੀ ਉਹਦਾ। ਇਹ ਸਾਰੀਆਂ ਗੱਲਾਂ ਦਾ ਕੋਈ ਪੱਕਾ ਸਬੂਤ ਤਾਂ ਨਹੀਂ ਹੈਗਾ, ਪਰ ਇਹ ਗੱਲ ਸਹੀ ਹੈ ਕਿ ਸਰਕਾਰ ਨੇ ਕਈ ਚੋਣਵੇਂ ਆਗੂ ਸਿੰਘਾਂ ਨੂੰ ਲੰਬਾ ਸਮਾਂ ਜਿਉਂਦੇ ਰੱਖਿਆ ਤੇ ਉਹਨਾਂ ਨੂੰ ਹਰ ਤਰ੍ਹਾਂ ਦੇ ਤਸ਼ੱਦਦ ਵਿੱਚੋਂ ਦੀ ਲੰਘਾਇਆ ਅਤੇ ਆਖਰਕਾਰ ਜਦੋਂ ਉਹ ਇਹਨਾਂ ਅਨੁਸਾਰ ਨਹੀਂ ਚੱਲੇ ਤਾਂ ਉਹਨਾਂ ਨੂੰ ਖਤਮ ਕਰ ਦਿੱਤਾ ਗਿਆ। ਦੋਸਤੋ, ਇਹ ਸੀ ਮਨਬੀਰ ਸਿੰਘ ਚਹੇੜੂ ਬਾਰੇ ਸਾਰੀ ਗੱਲਬਾਤ। ਸੋ ਇਸੇ ਤਰ੍ਹਾਂ ਦਾ ਕਿੱਸਾ ਕੱਲ ਫੇਰ ਲੈ ਕੇ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।